ਤੇਰੇ ਦਰ ਤੇ ਜਦ ਵੀ ਸੀਸ ਝੁਕਾਇਆ ਏ, ਬਿਨ ਮੰਗਿਆਂ ਸਭ ਝੋਲੀ ਵਿੱਚ ਪਵਾਇਆ ਏ। ਤੇਰੇ ਦਰ ਤੇ ਜਦ ਵੀ ਸੀਸ ਝੁਕਾਇਆ ਏ, ਬਿਨ ਮੰਗਿਆਂ ਸਭ ਝੋਲੀ ਵਿੱਚ ਪਵਾਇਆ ਏ। ਦੌਲਤ ਸ਼ੋਹਰਤ ਜੋ ਵੀ ਅੱਜ ਤੱਕ ਮਿਲਿਆ ਏ, ਦਾਤਾ ਤੇਰੀ ਰਹਿਮਤ ਦਾ ਸਰਮਾਇਆ ਏ। ਦੌਲਤ ਸ਼ੋਹਰਤ ਜੋ ਵੀ ਅੱਜ ਤੱਕ ਮਿਲਿਆ ਏ, ਦਾਤਾ ਤੇਰੀ ਰਹਿਮਤ ਦਾ ਸਰਮਾਇਆ ਏ। ਕਾਲੇ ਕਾਂ ਵੀ ਹੰਸ ਬਣ ਕੇ ਉੱਡ ਜਾਂਦੇ ਨੇ, ਕਾਲੇ ਕਾਂ ਵੀ ਹੰਸ ਬਣ ਕੇ ਉੱਡ ਜਾਂਦੇ ਨੇ। ਵਿੱਚ ਸਰੋਵਰ ਜਿਸ ਨੇ ਗੋਤਾ ਲਾਇਆ ਏ, ਵਿੱਚ ਸਰੋਵਰ ਜਿਸ ਨੇ ਗੋਤਾ ਲਾਇਆ ਏ। ਤੇਰੇ ਦਰ ਤੇ ਜਦ ਵੀ ਸੀਸ ਝੁਕਾਇਆ ਏ, ਬਿਨ ਮੰਗਿਆਂ ਸਭ ਝੋਲੀ ਵਿੱਚ ਪਵਾਇਆ ਏ। ਨਾਲ ਭਾਵਨਾ ਜੋ ਵੀ ਅੰਦਰ ਵੜਿਆ ਏ, ਪਿੰਗਲੇ ਵਾਂਗ ਨਰੋਆ ਬਾਹਰ ਆਇਆ ਏ। ਨਾਲ ਭਾਵਨਾ ਜੋ ਵੀ ਅੰਦਰ ਵੜਿਆ ਏ, ਪਿੰਗਲੇ ਵਾਂਗ ਨਰੋਆ ਬਾਹਰ ਆਇਆ ਏ। ਆਦਿ ਗ੍ਰੰਥ ਦਾ ਪ੍ਰਕਾਸ਼ ਜਦੋਂ ਵੀ ਕੀਤਾ ਸੀ, ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਲਾਇਆ ਏ। ਆਦਿ ਗ੍ਰੰਥ ਦਾ ਪ੍ਰਕਾਸ਼ ਜਦੋਂ ਵੀ ਕੀਤਾ ਸੀ, ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਲਾਇਆ ਏ। ਸੰਤਾਂ ਕੇ ਕਾਰਜ ਆਪ ਖਲੋਇਆ, ਸ਼ਬਦ ਦਾ ਉਸ ਸਮੇਂ ਪਹਿਲਾ ਹੁਕਮਨਾਮਾ ਆਇਆ ਏ। ਸੰਤਾਂ ਕੇ ਕਾਰਜ ਆਪ ਖਲੋਇਆ, ਸ਼ਬਦ ਦਾ ਉਸ ਸਮੇਂ ਪਹਿਲਾ ਹੁਕਮਨਾਮਾ ਆਇਆ। ਲਗਾਤਾਰ ਹੀ ਚੱਲਦਾ ਜਾਪ ਹੈ ਬਾਣੀ ਦਾ, ਅੰਦਰ ਜਾਂਦੇ ਰੂਹ ਨੂੰ ਜਿਸ ਰੁਸ਼ਨਾਇਆ ਏ। ਲਗਾਤਾਰ ਹੀ ਚੱਲਦਾ ਜਾਪ ਹੈ ਬਾਣੀ ਦਾ, ਅੰਦਰ ਜਾਂਦੇ ਰੂਹ ਨੂੰ ਜਿਸ ਰੁਸ਼ਨਾਇਆ ਏ। ਹਰ ਇੱਕ ਦੀ ਝੋਲੀ ਇੱਥੇ ਭਰਦੀ ਏ, ਸ਼ਰਧਾ ਨਾਲ ਜੋ ਕੋਈ ਇੱਥੇ ਆਇਆ ਏ, ਹਰ ਇੱਕ ਦੀ ਹੀ ਝੋਲੀ ਇੱਥੇ ਭਰਦੀ ਏ। ਸ਼ਰਧਾ ਨਾਲ ਜੋ ਕੋਈ ਇੱਥੇ ਆਇਆ ਏ, ਜਦ ਵੀ ਕਿਰਪਾ ਸਿਰ ਤੇ ਹੋਈ ਏ, ਜਦ ਵੀ ਕਿਰਪਾ ਸਾਡੇ ਸਿਰ ਤੇ ਹੋਈ ਏ, ਇਸ ਦਰ ਤੇ ਹੀ ਆ ਕੇ ਸੀਸ ਨਿਵਾਇਆ ਏ। ਇਸ ਦਰ ਤੇ ਹੀ ਆ ਕੇ ਸੀਸ ਨਿਵਾਇਆ ਏ। ਇਸ ਅਸਥਾਨ ਦੀ ਇਹ ਵੀ ਇੱਕ ਹਕੀਕਤ ਹੈ, ਹਰਮੰਦਰ ਸਾਹਿਬ ਦੀ ਥਾਂ ਨਾ ਕੋਈ ਲੈ ਪਾਇਆ ਏ। ਇਸ ਅਸਥਾਨ ਦੀ ਇਹ ਵੀ ਇੱਕ ਹਕੀਕਤ ਹੈ, ਹਰਮੰਦਰ ਸਾਹਿਬ ਦੀ ਥਾਂ ਨਾ ਕੋਈ ਲੈ ਪਾਇਆ ਏ। ਤੇਰੇ ਦਰ ਤੇ ਜਦ ਵੀ ਸੀਸ ਝੁਕਾਇਆ ਏ, ਬਿਨ ਮੰਗਿਆਂ ਸਭ ਝੋਲੀ ਵਿੱਚ ਪਵਾਇਆ ਏ। ਬਿਨ ਮੰਗਿਆਂ ਸਭ ਝੋਲੀ ਵਿੱਚ ਪਵਾਇਆ।